ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅੱਜ ਸੰਗਰੂਰ ਡਿਪਾਰਟਮੈਂਟ ਦੇ ਵੱਲੋਂ ਇੱਕ ਕਿਸਾਨ ਜਿਹੜਾ ਜ਼ਿਲ੍ਹਾ ਪੱਧਰੀ ਕੈਂਪ ਲਗਾਇਆ ਗਿਆ ਸੀਗਾ। ਇਹਨਾਂ ਦੇ ਦੁਆਰਾ ਜਿਹੜਾ ਇੱਥੇ ਇੱਕ ਜ਼ਿਲ੍ਹਾ ਪੱਧਰੀ ਕੈਂਪ ਰੱਖਿਆ ਗਿਆ ਸੀਗਾ ਸੰਗਰੂਰ ਦੇ ਵਿੱਚ। ਤਾਂ ਇੱਥੇ ਆਪਣੇ ਜਿਹੜੇ ਕਿਸਾਨ ਨੇ ਮੱਖਣ ਸਿੰਘ ਜੀ, ਇਹਨਾਂ ਨੇ ਆਪਣੀ ਸਟਾਲ ਦੇ ਉੱਪਰ ਜਾਂ ਇਹਨਾਂ ਦਾ ਜਿਹੜਾ ਡੈਮੋ ਲੱਗਾ ਹੋਇਆ ਉੱਥੇ ਵਿਜ਼ਿਟ ਕੀਤਾ ਸੀਗਾ ਸਟਾਲ ਦੇ ਉੱਪਰ ਉਹ ਡੈਮੋ ਦੇ ਤਹਿਤ। ਤਾਂ ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ R G R cell ਇਹਨਾਂ ਦੇ ਕੋਲ ਵਰਕ ਕਰਦਾ ਜਾਂ ਕਿਸ ਤਰੀਕੇ ਦੇ ਨਾਲ ਜਿਹੜਾ ਕਣਕ ਦਾ ਡੈਮੋ ਲੱਗਾ ਹੋਇਆ ਉਹਦੇ ਕਿਹੜੇ ਕਿਹੜੇ ਰਿਜ਼ਲਟ ਆ ਜਿਹੜੇ ਉਹ ਹਲੇ ਤੱਕ ਇਹਨਾਂ ਦੇ ਕੋਲ ਆਏ ਨੇ, ਸਾਰਥਕ ਆਏ ਨੇ ਜਾਂ ਕੁਛ ਉਹਨਾਂ ਦੇ ਵਿੱਚ ਕੋਈ ਖਰਾਬੀ ਆਈ ਆ, ਉਹਨਾਂ ਦੇ ਬਾਰੇ ਆਪਾਂ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ। ਹਾਂਜੀ ਮੱਖਣ ਸਿੰਘ ਜੀ, ਦੱਸੋ।
ਹਾਂਜੀ, ਮੇਰਾ ਨਾਮ ਮੱਖਣ ਸਿੰਘ ਜੀ, ਪਿੰਡ ਕੈਂਪਰ ਜੀ। ਤੇ ਅਸੀਂ ਅੱਜ ਇੱਥੇ ਕੈਂਪ 'ਚ ਪਹੁੰਚੇ ਹਾਂ ਤੇ ਉਰੇ ਆ ਕੇ ਬੜੀ ਖੁਸ਼ੀ ਹੋਈ ਹੈ ਵੀ R G L R S L ਦੇ ਤੇ ਪੂਰੇ ਵਰਕਰ ਸਾਰੇ ਇੱਥੇ ਸਾਨੂੰ ਵਧੀਆ ਨੂੰ ਵਧੀਆ ਤੇ ਸਟਾਲ ਤੋਂ ਬਹੁਤ ਕੁਛ ਮਿਲਿਆ। ਤੇ ਅਸੀਂ ਖੇਤ ਦੇ ਵਿੱਚ ਪਿਛਲੇ ਸਾਲਾਂ ਤੋਂ ਡੈਮੋ ਲਾ ਰਹੇ ਹਾਂ ਜੀ। ਤੇ ਉਹਦੇ ਵਿੱਚ ਕੀ ਹੈ ਤੇ ਅਸੀਂ ਪਹਿਲਾਂ ਡੀ ਐਸ ਆਰ ਕੀਤੀ ਤੇ ਇਸ ਵਾਰੀ ਏ ਐਸ ਆਰ ਨਾਲ ਵਿਧੀ ਨਾਲ ਝੋਨਾ ਲਾਇਆ ਜੀ। ਉਹਦੇ ਵਿੱਚ ਵੀ ਕਾਣੀ ਪਾਣੀ ਦਾ ਸਾਨੂੰ ਕਾਫੀ ਬਚਤ ਹੋਈ ਤੇ ਦੋ ਸਾਲਾਂ ਤੋਂ ਅਸੀਂ ਸਾਰਾ ਫੂਸ ਵੀ ਮਲਚ ਕਰਕੇ ਬੀਜਦੇ ਹਾਂ ਜੀ, ਪਾਣੀ ਨਾਲ ਹੀ ਉਗਾਇਆ ਜਾਂਦਾ ਤੇ ਉਹਦੇ ਵਿੱਚ ਸਾਨੂੰ ਕੋਈ ਸੁੰਡੀ ਦੀ ਵੀ ਦਿੱਕਤ ਨਹੀਂ ਆਈ ਤੇ ਸਾਡੀ ਕਣਕ ਦਾ ਵੀ ਜਿਹੜਾ ਫਟਾਰਾ ਹੈ ਤੇ ਆਮ ਕਣਕਾਂ ਨਾਲੋਂ ਉਸੇ ਦਿਨ ਬੀਜੀ ਨਾਲੋਂ ਤੇ ਜੇ ਉਹਦੇ ਦੋ ਡਾਲ ਹੈ ਤੇ ਇਹਦੇ ਛੇ ਸੱਤ ਡਾਲ ਹੈ ਜੀ।
ਤੁਸੀਂ ਹੈਪੀ ਸੀਡਰ ਨਾਲ ਜਿਹੜੀ ਕਣਕ ਬੀਜੀ ਹੈ, ਜਿਹੜੇ ਤਰੀਕੇ ਨਾਲ ਤੁਸੀਂ ਬੀਜੀ ਆ, ਥੋੜ੍ਹਾ ਜਿਹਾ ਉਹਦੇ ਬਾਰੇ ਵੀ ਦੱਸ ਦਿਓ।
ਤੇ ਹਾਂਜੀ, ਤੇ ਪਿਛਲੇ ਸਾਲ ਅਸੀਂ ਸਰਫੇਸ ਸੀਡਰ ਨਾਲ ਕੀਤੀ ਤੇ ਇਹ ਇਹ ਇਸ ਵਾਰੀ ਅਸੀਂ ਨੇ ਤੇ ਹੈਪੀ ਸੀਡਰ ਨਾਲ ਜੀ ਇੱਕ ਤਾਂ ਉਹਦੀਆਂ ਥੱਲੋਂ ਛੁਰੀਆਂ ਖੋਲ੍ਹ ਕੇ ਤੇ ਪੂਰ ਅੱਗੇ ਲਿਜਾ ਕੇ ਤੇ ਉੱਪਰ ਹੀ ਮਲਚ ਕਰਕੇ ਤੇ ਬਾਅਦ 'ਚ ਬੀਜ ਤੇ ਰੇਹ ਖਿਲਾਰ ਕੇ ਉਹਦੇ ਨਾਲ ਤੇ ਪਾਣੀ ਲਾਇਆ ਗਿਆ ਜੀ। ਤੇ ਬਾਕੀ ਕੁਛ ਪਾਈਪ ਪਿੱਛੇ ਰੱਖ ਕੇ ਤੇ ਇਸ ਤਰ੍ਹਾਂ ਹੀ ਹੈਪੀ ਸੀਡਰ ਨੂੰ ਉੱਪਰ ਰੱਖ ਕੇ ਤੇ ਉਹਦੇ ਨਾਲ ਲਾਈਨਾਂ ਦੇ ਵਿੱਚ ਕਣਕ ਬੀਜੀ ਗਈ ਤੇ ਸਾਡੇ ਖੇਤ ਦੇ ਵਿੱਚ ਬਹੁਤ ਸੋਹਣਾ ਤੇ ਕਿਸਾਨ ਆਉਣ ਜਾਣ ਵਾਲੇ ਵੇਖਦੇ ਆ ਜੀ ਤੇ ਸਾਨੂੰ ਵੀ ਬਹੁਤ ਸੋਹਣਾ ਲੱਗ ਰਿਹਾ ਹੈ ਤੇ ਵੀ ਗਰੋਥ ਤੇ ਸਾਰਾ ਕੁਛ ਫਟਾਰਾ ਬਹੁਤ ਸੋਹਣਾ ਹੈ ਜੀ। ਇੰਨਾ ਕਹਿੰਦਾ ਹੋਇਆ ਕਿ ਮੈਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।